ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਆਹ ਗੱਡੀ ਹੰਡਿਆਇਆ 100 i20 ਤੇ ਇਹ ਵੀਰ ਜੀ ਮਾਡਲ 2012, ਟੌਪ ਮਾਡਲ ਗੱਡੀ ਏ। ਰੇਟ ਸਿਰਫ 1,95,000 ਫਾਈਨਲ ਵੀਰ ਨੇ ਪਾਇਆ ਏ ਤੇ ਏਰੀਆ ਹੈਗਾ ਜੇ ਫਿਰੋਜ਼ਪੁਰ। ਵੀਰ ਦਾ ਨੰਬਰ ਅੱਗੇ ਸਕਰੀਨ ਤੇ ਆ ਗਿਆ ਹੈ। ਗੱਡੀ ਬਹੁਤ ਵਧੀਆ, ਚਾਰੇ ਬੰਨਿਓਂ ਵੀਰ ਨੇ ਫੋਟੋਆਂ ਪਾਈਆਂ, ਕੋਕਾ ਪੀਸ ਗੱਡੀ ਏ, ਨਗ ਪੀਸ ਗੱਡੀ ਆ। ਵੀਰ ਦਾ ਨੰਬਰ ਜੇ, ਕਰ ਲਓ ਕਨੈਕਟ ਵੀਰ ਜੀ। ਏਰੀਆ ਫਿਰੋਜ਼ਪੁਰ ਆ ਵੀਰ ਦਾ ਤੇ ਇੰਜਣ ਗੇਅਰ ਦੀ ਬਿਲਕੁਲ ਓਕੇ ਆ ਗੱਡੀ, ਰੰਗ ਪੇਂਟ ਦੀ ਸਾਫ਼, ਓਰੀਜਨਲ ਰੰਗ ਆ, ਕਿਤੋਂ ਕਲਮ ਬੁਰਸ਼ ਨਹੀਂ ਗਾ ਲੱਗਾ ਤੇ ਬਿਲਕੁਲ ਓਕੇ ਗੱਡੀ ਏ ਵੀਰ ਜੀ। ਜਿਹੜੇ ਵੀਰ ਨੇ ਲੈਣੀ ਏ, ਉਹ ਵੀਰ ਮਾਲਕ ਵੀਰਾਂ ਨਾਲ ਸੰਪਰਕ ਕਰ ਸਕਦੇ ਜੇ। ਇੱਕ ਵੀਰ ਜੀ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਤੇ ਆ ਵੀਰ ਜੀ, ਇੱਕੇ ਵੀਰ ਕੋਲ ਦੋ ਗੱਡੀਆਂ ਵਿਕਾਊ ਆ। ਇਹ ਹੈਗੀ ਜੀ ਇੱਕ 2017 ਮਾਡਲ ਗੱਡੀ, ਰੇਟ 4.5 ਲੱਖ ਰੁਪਈਆ। ਤੇ ਗੱਡੀਆਂ ਵੀਰ ਦੀਆਂ ਦੋਵੇਂ ਨਗ ਪੀਸ ਨੇ, ਜ਼ਿਮੀਂਦਾਰ ਵੀਰ ਦੀਆਂ ਗੱਡੀਆਂ ਨੇ, ਦੋਨਾਂ ਚੋਂ ਇੱਕ ਵੇਚਣੀ ਆ ਵੀਰ ਨੇ ਤੇ ਜਿਹੜੀ ਕਿਸੇ ਵੀਰ ਨੇ ਲੈਣੀ ਹੋਈ ਗੱਡੀ ਤੇ ਲੈ ਸਕਦੇ ਹੋ। ਬਾਕੀ ਫੋਟੋਆਂ ਵੀਰ ਨੇ ਦੋਨਾਂ ਦੀਆਂ ਪਾਈਆਂ, ਗੱਡੀਆਂ ਦੋਨੇ ਚੰਗੀਆਂ ਵੀਰ ਜੀ। ਦੂਜੀ 2013 ਮਾਡਲ ਆ ਤੇ ਉਹਦਾ ਰੇਟ ਹੈਗਾ ਜੀ 3.5 ਲੱਖ ਰੁਪਈਆ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਆ ਤੇ ਦੋਨਾਂ ਗੱਡੀਆਂ ਚੋਂ ਤੁਸੀਂ ਇੱਕ ਗੱਡੀ ਖਰੀਦ ਸਕਦੇ ਹੋ। ਤੇ ਵੀਰ ਦਾ ਏਰੀਆ ਜੀ ਬਾਘਾ ਪੁਰਾਣਾ। ਇਹ ਮਾਲਕ ਵੀਰ ਦਾ ਆ ਨੰਬਰ ਜੇ ਵੀਰ ਜੀ। ਤੇ ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਅਸੀਂ ਹਰ ਰੋਜ਼ ਚੰਗੀਆਂ ਚੰਗੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਘਰ ਬੈਠੇ ਅੰਗੂਠਾ ਨੱਪ ਦਿਆ ਕਰੋ ਮੇਰਾ ਵੀਰ। ਤੇ ਆ ਵੀਰ ਜੀ, ਇੱਕੇ ਵੀਰ ਕੋਲ ਤੂੜੀ ਵਾਲੀ ਜਾਲੀ ਵਾਲੀ ਟਰਾਲੀ ਸਮੇਤ ਤੂੜੀ ਵਾਲਾ ਰੀਪਰ ਵਿਕਾਊ ਆ ਤੇ ਬਹੁਤ ਵਧੀਆ ਆਲੀਸ਼ਾਨ ਟਰਾਲੀ ਏ, ਨਵਿਆਂ ਦੀ ਹਾਲਤ ਵਿੱਚ ਟਰਾਲੀ ਏ, ਵੀਰ ਨੇ ਫੋਟੋਆਂ ਪਾਈਆਂ ਨੇ। ਤੇ ਬਾਕੀ ਇਹ ਵੀਰ ਨਾਲ ਤੁਸੀਂ ਰੇਟ ਫੋਨ ਤੇ ਕਰ ਸਕਦੇ ਜੇ। ਤੇ ਇਸੇ ਵੀਰ ਕੋਲ ਹੀ ਤੂੜੀ ਵਾਲੀ ਕੰਬਾਈਨ ਆ ਜੀ, ਮਾਡਲ 2015 KS। ਤੇ ਇਹ ਵੀਰ ਜੀ ਰੇਟ ਸਿਰਫ 1,30,000 ਰੁਪਈਆ। ਨਗ ਪੀਸ ਪਈ ਏ, ਨਵੀਂ ਕੋਕਾ ਪੀਸ ਮਸ਼ੀਨ ਜਿਹਨੂੰ ਕਹਿੰਦੇ ਆ, ਬਹੁਤ ਘੱਟ ਚੱਲੀ ਮਸ਼ੀਨ ਏ। ਤੇ ਇਹ ਵੀਰ ਕੋਲ ਟਰਾਲੀ ਤੇ ਤੂੜੀ ਵਾਲੀ ਮਸ਼ੀਨ ਵਿਕਾਊ ਏ। ਜਿਹੜੇ ਵੀਰ ਨੇ ਲੈਣੀ ਹੋਵੇ ਤੇ ਵੀਰ ਦਾ ਨੰਬਰ ਉੱਤੇ ਸਕਰੀਨ ਤੇ ਆ ਗਿਆ ਅੱਗੇ, ਤੇ ਕਰ ਲਓ ਸੰਪਰਕ ਮੇਰਾ ਵੀਰ। ਤੇ ਇੱਕ ਵੀਰ ਜੀ, ਤੁਹਾਡੀ ਸਪੋਰਟ ਨਾਲ ਹੀ ਚੈਨਲ ਚੱਲਣਾ ਮੇਰਾ ਵੀਰ। ਹੁਣ ਕੱਲ੍ਹ ਦੇ ਵੀਰ ਅੰਗੂਠਾ ਲੱਗ ਪਏ ਨੇ ਨੱਪਣ, ਤੇ ਨੱਪੋ ਅੰਗੂਠਾ ਮੇਰਾ ਵੀਰ, ਤੇ ਕੋਈ ਕਰੀਏ ਆਪਾਂ ਵੀ 1000 ਕੁ ਬੰਦਾ। ਤੇ ਮੇਰਾ ਵੀਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਆਪਾਂ ਹਰ ਰੋਜ਼ ਚੰਗੀਆਂ ਚੰਗੀਆਂ ਵੀਡੀਓ ਪਾਉਣੇ ਆ, ਖੇਤੀਬਾੜੀ ਵੀਡੀਓ ਪਾਉਣੇ ਰਹਿੰਦੇ ਆ, ਤੇ ਚੰਗੀਆਂ ਵੀਡੀਓ ਨੂੰ ਵੀਰ ਜੀ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ।